ਗਾਇਜ਼, ਇੱਥੇ ਨੇਜ਼ੀ ਇੰਨੇ ਗੰਦੇ ਰੈਪ ਕਰ ਰਿਹਾ, ਇੰਨੇ ਬਕਵਾਸ ਕਰ ਰਿਹਾ ਨਾ ਰੈਪ, ਜਿਨ੍ਹਾਂ ਰੈਪ ਦਾ ਕੋਈ ਮੀਨਿੰਗ ਨਹੀਂ ਹੈਗਾ, ਰੈਪ ਜਿਹੜੇ ਕਰੀ ਜਾਂਦਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਇਹਨੂੰ ਨੇਜ਼ੀ ਨਹੀਂ, ਇਹਦਾ ਨਾਮ ਲੇਜ਼ੀ ਹੋਣਾ ਚਾਹੀਦਾ, ਕਿਉਂਕਿ ਅੱਜ ਸਵੇਰੇ ਵੀ ਸੁਣਦਾ ਰਿਹਾ, ਦਿਨ ਭਰ ਸੁਣਦਾ ਹੀ ਰਹਿੰਦਾ ਇਹ। ਤੇ ਪਤਾ ਨਹੀਂ ਇਹਨੂੰ ਕਿਉਂ ਵੀਡੀਓ 'ਚ ਰੱਖਿਆ ਹੋਇਆ, ਕਿਉਂ ਬਿਗ ਬੌਸ 'ਚ ਰੱਖਿਆ ਹੋਇਆ, ਮੈਨੂੰ ਕੁਝ ਪਤਾ ਨਹੀਂਗਾ। ਜੇ ਪਤਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹਨੂੰ ਕਿਉਂ ਰੱਖਿਆ ਹੋਇਆ। ਇੰਨੇ ਬਕਵਾਸ ਰੈਪ ਕਰ ਰਿਹਾ, ਇੰਨੇ ਬਕਵਾਸ ਨਾ ਕੋਈ ਕਹਿਣ ਦਾ ਹੱਦ ਨਹੀਂ। ਨੇਜ਼ੀ ਪਤਾ ਨਹੀਂ ਕਿਹੋ ਜਿਹੇ ਰੈਪ ਕਰ ਰਿਹਾ, ਮੈਨੂੰ ਸਮਝ ਨਹੀਂ ਆਉਂਦੀ ਇਹਦੀ।
Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਅੱਜ ਦੇਖੋ ਮੈਂ ਚੂੜੀਆਂ ਪਾਈਆਂ, ਚੂੜੀਆਂ ਕਿਹੋ ਜਿਹੀ ਲੱਗਦੀ ਆ? ਮਹਿੰਦੀ ਲਾਈ ਸੀ, ਮਹਿੰਦੀ ਦੇਖ ਲਓ, ਚੂੜੀਆਂ ਪਾਈਆਂ ਕਿਹੋ ਜਿਹੀ ਲੱਗੀਆਂ ਕਮੈਂਟ 'ਚ ਜ਼ਰੂਰ ਦੱਸਿਓ। ਤੇ ਅੱਜ ਆਪਾਂ ਮਤਲਬ ਕਿ ਬਾਹਰੋਂ ਕੁਝ ਲੈ ਕੇ ਆਏ ਸੀ, ਉਹ ਕੁਝ ਖਾਣ ਲੱਗੇ ਆ, ਮੈਂ ਤੁਹਾਨੂੰ ਦਿਖਾਉਂਗੀ ਰੁਕ ਕੇ।
ਇਹ ਬੋਲਦੀ ਬੋਲਦੀ ਭੁੱਲ ਗਈ ਸੀ ਕਿ ਇਹ ਦੁਬਾਰਾ ਫੇਰ ਬੋਲਣ ਲੱਗੀ ਆ।
ਆ
ਆਹ ਦੇਖੋ ਕੀ ਕੀ ਲੈ ਕੇ ਆਇਆ, ਜਰਾ ਖੋਲ ਕੇ ਦਿਖਾ ਦੇ।
ਖੋਲ ਕੇ ਦਿਖਾ ਕਿ ਰੁਕ ਕੇ ਦਿਖਾਵਾਂ?
ਨਹੀਂ, ਖੋਲ ਕੇ ਦਿਖਾ ਦੇ ਬਸ, ਤੂੰ ਹੁਣ ਸਿੱਧਾ ਹੀ ਖੋਲ ਕੇ ਦਿਖਾ ਦੇ। ਦੇਖੋ ਜੀ,
ਕੀ ਕੀ ਇਹਦੇ
ਅੱਜ ਜੋਤੀ ਸਪੈਸ਼ਲ ਇਹਨੇ ਮੰਗਵਾਏ ਨੇ। ਪਹਿਲਾਂ ਦੇਖ ਲਿਓ ਕੀ ਹੈ।
ਸਮੋਸੇ, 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 ਸਮੋਸੇ ਔਰ ਕੀ
ਸਮੋਸੇ ਕਿਹਨੂੰ ਕਿਹਨੂੰ ਪਸੰਦ ਹੈ ਜੀ ਸਮੋਸੇ, ਕਮੈਂਟ ਕਰਿਓ ਜ਼ਰੂਰ। ਤੇ ਹੋਰ ਵੀ ਚੀਜ਼ ਹੈ ਇੱਕ, ਹੋਰ ਕੀ ਹੈ?
ਔਰ ਹੈ ਗਰਮ ਬ੍ਰੈਡ ਪਕੌੜੇ, ਬ੍ਰੈਡ ਪਕੌੜੇ, ਬ੍ਰੈਡ ਪਕੌੜੇ
ਹੋਰ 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 ਟੋਸਟ। ਆ ਦੋਨਾਂ ਵਿੱਚੋਂ ਕਿਹਨੂੰ ਕੀ ਕੀ ਪਸੰਦ ਆ ਕਮੈਂਟ ਕਰਕੇ ਦੱਸਿਓ।
ਆ ਇਹਦੇ ਵਿੱਚ ਹੋਰ ਪਏ ਆ। ਤੇ ਫਟਾਫਟ ਮੈਂ ਚਾਹ ਬਣਾ ਲੈਣੀ, ਸਮੋਸੇ ਖਾਵਾਂਗੇ, ਬ੍ਰੈਡ ਪਕੌੜੇ, ਚਾਹ ਬਣਾ ਕੇ ਫਟਾਫਟ ਖਾਵਾਂਗੇ। ਇੰਨੇ ਟੇਸਟੀ ਲੱਗਦੇ ਨੇ, ਇੰਨੇ ਟੇਸਟੀ, ਬਹੁਤ ਜ਼ਿਆਦਾ। ਮੇਰਾ ਤਾਂ ਢਿੱਡ ਭਰ ਜਾਓ ਨਾ, ਮੂੰਹ 'ਚ ਪਾਣੀ ਆ ਰਿਹਾ। ਮੈਂ ਕੰਟਰੋਲ ਕਰ ਰਹੀ ਹਾਂ ਆਪਣੇ ਆਪ ਨੂੰ, ਪਰ ਕੀ ਕਰੇ, ਕੰਟਰੋਲ ਤਾਂ ਕਰਨਾ ਪੈਣਾ। ਤੇ ਬਾਹਰ ਦੇਖੋ ਮੌਸਮ ਕਿਹੋ ਜਿਹਾ ਸਾਡਾ ਅੱਜ। ਬਾਹਰ ਦੇਖੋ ਧੁੱਪ ਹੈ ਨਾ ਕੁਛ ਹੈ, ਐਵੇਂ ਰੋਜ਼ 2-3 ਦਿਨ ਤੋਂ ਇਹੀ ਚੱਲੇ ਡਰਾਮੇ ਜਿਹਾ, ਕਦੇ ਆ ਜਾਂਦਾ ਧੁੱਪ, ਕਦੇ ਚੱਲ ਜਾਂਦਾ, ਕਦੇ ਮੀਂਹ ਆਂਦਾ, ਕਦੇ ਨਹੀਂ ਆਂਦਾ।
ਗਾਇਸ, ਜੋਤੀ ਬਣਾ ਰਹੀ ਹੈ ਅੱਜ ਚਾਵਲ। ਚਾਵਲ ਹੀ ਬਣਾ ਰਹੀ ਹੈ ਨਾ? ਆ ਹੁਣ ਲਾ ਰਹੀ ਹੈ ਤੜਕਾ। ਤੇ ਗਾਇਸ, ਗੱਲ ਇਸ ਤਰ੍ਹਾਂ ਕਿ ਇੱਕ ਮੇਰੀ ਦੇਖੋ 2-3 ਦਿਨ ਤੋਂ ਨਾ ਤਬੀਅਤ ਜ਼ਿਆਦਾ ਖਰਾਬ ਆ, ਕੁਛ ਹੋ ਗਿਆ, ਪ੍ਰੋਬਲਮ ਹੋ ਗਈ ਹੈ ਤੇ ਜਿਹੜੀ ਮੈਂ ਸ਼ੇਅਰ ਨਹੀਂ ਕਰ ਸਕਦਾ ਗੱਲ, ਤੇ ਉਹਦੀ ਹਜੇ ਦਵਾਈ ਲੈਣ ਵੀ ਜਾਣਾ। ਤੇ ਦਵਾਈ ਲੈਣ ਅਸੀਂ 6, 6:30 ਤੱਕ ਜਾਵਾਂਗੇ ਤੇ ਦਵਾਈ ਲੈਣ ਫਿਰ ਡਾਕਟਰ ਆਊਗਾ। ਤੇ ਕੱਲ੍ਹ ਵੀ ਟੀਕਾ ਲੱਗਿਆ ਸੀ, ਸ਼ਾਇਦ ਅੱਜ ਵੀ ਟੀਕਾ ਲੱਗੂਗਾ। ਤੇ ਹਜੇ ਜੋਤੀ ਬਣਾ ਰਹੀ ਹੈ ਚੌਲ ਦਾਲ, ਚੌਲ ਤੇ ਦਾਲ ਬਣਾ ਰਹੀ ਹੈ। ਤੇ ਬਾਕੀ ਇਹ ਕਿ ਵਲੋਗ ਇਸ ਤਰ੍ਹਾਂ ਬਣ ਨਹੀਂ ਪਾਣਾ, ਕਿਉਂਕਿ ਗੱਲ ਇਹ ਕਿ ਬਹੁਤ ਦੂਰ ਜਾਣਾ ਸੀ। ਫਿਰ ਆਉਂਦੇ ਹੋਏ ਗੱਲ ਇਹ ਕਿ ਟੀਕਾ ਇੰਨਾ ਕੁ ਗਰਮ ਹੁੰਦਾ ਨਾ, ਤੁਸੀਂ ਇਹ ਮੰਨ ਲਓ ਕਿ ਟੀਕਾ ਲਵਾ ਕੇ ਮੈਂ ਉੱਥੇ 10-15 ਮਿੰਟ ਬਹਿ ਕੇ ਆਉਂਦਾ, ਮਤਲਬ ਕਿ ਚੱਕਰ ਇੰਨੇ ਆਉਂਦੇ ਨੇ, ਘਬਰਾਹਟ ਇੰਨੀ ਹੁੰਦੀ, ਟੀਕਾ ਇੰਨਾ ਗਰਮ ਆ ਉਹ। ਤੇ ਇੱਕ ਮੇਰੇ ਉਹ ਵੀਰ ਜੀ ਕਹਿ ਰਹੇ ਸੀਗੇ ਆਪਣੇ ਮੋਹਾਲੀ ਦੇ ਕਿ ਤੁਸੀਂ ਚਾਟ ਪਕੌੜੀ ਕਦੋਂ ਖਾਣ ਆਉਣਾ, ਗਰਮੀਆਂ ਗਰਮੀਆਂ ਵੀ ਖਤਮ ਹੋ ਗਈਆਂ। ਵੀਰ ਜੀ, ਗੱਲ ਇਹ ਕਿ ਥੋੜ੍ਹੀ ਜਿਹੀ ਹਜੇ ਇਹਦੀ ਦਿੱਕਤ ਆ ਤੇ ਇਹਦੀ ਦਿੱਕਤ ਜਿੱਦਾਂ ਹੀ ਖਤਮ ਹੋਊਗੀ ਤੇ ਅਸੀਂ ਜ਼ਰੂਰ ਆਵਾਂਗੇ ਮੋਹਾਲੀ। ਤੇ ਇੱਕ ਜਿਹੜੇ ਅਲੀ ਅੱਬਾਸ ਨੇ ਤੇ ਉਹ ਸਾਡੀ ਵੀਡੀਓ ਨੂੰ ਇੰਨਾ ਕੁ ਪਿਆਰ ਦੇ ਰਹੇ ਨੇ, ਇੰਨਾ ਕੁ ਪਿਆਰ ਦੇ ਰਹੇ ਨੇ, ਤੇ ਉਹਨਾਂ ਵਾਸਤੇ ਬਹੁਤ ਜ਼ਿਆਦਾ thanks. ਤੇ ਗਾਇਜ਼, ਅੱਜ ਦਾ ਵਲੋਗ ਬਿਲਕੁਲ ਹੀ ਵੱਡਾ ਨਹੀਂ ਹੋ ਪਾਇਆ ਤੇ ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਣੀ। Like, comment, share, channel subscribe ਕਰਿਓ, ਕਿਉਂਕਿ ਹੁਣ ਵਲੋਗ ਖਤਮ ਕਰਕੇ ਤੇ ਹੁਣ ਮੈਂ ਜਾ ਰਿਹਾ ਸੀ ਦਵਾਈ ਲੈਣ। ਦਵਾਈ ਲੈਣ ਆਉਣ ਤੋਂ ਬਾਅਦ ਫਿਰ ਤਬੀਅਤ ਜ਼ਿਆਦਾ ਖਰਾਬ ਹੋ ਜੂਗੀ ਤੇ ਮੈਨੂੰ ਪਤਾ ਵਲੋਗ ਫਿਰ ਬਣ ਨਹੀਂ ਪਾਉਣਾ, ਕਿਉਂਕਿ ਚੱਕਰ ਆਉਣ ਲੱਗ ਜਾਂਦੇ ਆ। ਤੇ ਇੱਕ ਇਸ ਕਰਕੇ ਵਲੋਗ ਅੱਜ ਜ਼ਿਆਦਾ ਵੱਡਾ ਬਣ ਨਹੀਂ ਪਾਇਆ ਤੇ ਪਲੀਜ਼ ਮਾਈਂਡ ਨਾ ਕਰਿਓ ਤੇ ਮਿਲਦੇ ਨੈਕਸਟ ਵਲੋਗ, ਤਦ ਤੱਕ ਲਈ।